ਦਸਾਂ 11 ਕੁ ਸਾਲਾਂ ਦਾ ਸੀ, 11-12 ਦਾ ਹੋਊਗਾ।
ਅੱਛਾ ਜੀ।
ਤੇ ਮੈਨੂੰ ਜਾਣੀ ਕੱਟਿਆਂ ਦਾ ਸ਼ੌਂਕ ਵੱਧ ਪੈ ਗਿਆ।
ਲੋਕ ਤਾਂ ਮੱਝਾਂ ਰੱਖਦੇ ਆ ਹਨਾ, ਜ਼ਿਆਦਾਤਰ ਮੱਝਾਂ 'ਚ ਵਿਸ਼ਵਾਸ ਰੱਖਦੇ ਆ ਜਾਂ ਗਾਵਾਂ 'ਚ, ਵੀ ਇਹ ਰੱਖਣੀਆਂ ਚਾਹੀਦੀਆਂ, ਦੁੱਧ ਵੇਚ ਕੇ ਮੁਨਾਫਾ ਕਰਾਂਗੇ।
ਹਾਂ,
ਪਰ ਤੁਸੀਂ ਝੋਟੇ ਕੱਟੇ ਇਹੀ ਕਿਉਂ ਰੱਖਦੇ ਹੋ?
ਹੁਣ ਜਿੰਨੀ ਕੱਟੇ ਦੀ ਕਦਰ ਆ, ਓਨੀ ਹੋਰ ਨਾ ਮੱਝ ਦੀ ਆ, ਨਾ ਗਾਂ ਦੀ ਆ, ਨਾ ਹੁਣ ਆਪਣੇ ਕੋਲ ਆ ਨੀਲੀ ਦਾ ਵੀ ਤਾਂ ਇੱਕ ਖੜਾ ਵਾ, ਇੱਕ ਆ ਬੂਰਾ ਖੜਾ ਵਾ।
ਹਾਂ,
ਤੇ ਕਈਆਂ ਤਾਂ ਪਤਾ ਨਹੀਂ, ਅਗਲਾ ਕਹਿੰਦਾ ਬੂਰਾ ਹੀ ਆ, ਪਰ ਇਹਦੇ ਵਿੱਚ ਪਿੰਡੇ 'ਚ ਦੇਖਣਾ ਪੈਂਦਾ ਵੀ ਇਹ ਕਾਲੇ ਤਨ ਹੋਣੇ ਚਾਹੀਦੇ ਆ।
ਕਾਲੇ ਤਿੰਨ ਹੋਣੇ ਚਾਹੀਦੇ, ਫਿਰ ਬੂਰਾ ਮੰਨਿਆ ਜਾਂਦਾ।
ਹਾਂ, ਫਿਰ ਉਹ ਪਿਓਰ ਬੂਰਿਆਂ 'ਚ ਆ ਜਾਂਦਾ, ਨਹੀਂ ਉਹ ਕੱਕਾ ਬੂਰਾ ਹੋ ਜਾਂਦਾ। ਜੇ ਹੁਣ ਮੱਝ ਦਾ ਕੱਟਰੂ ਮਰ ਗਿਆ, ਉਹਦਾ ਸੂਆ ਗਿਆ।
ਹਾਂ,
ਤੇ ਹੁਣ ਇੱਕ ਗੱਲ ਹੋਰ ਆ, ਮੱਝ ਨੂੰ ਵੱਧ ਤੋਂ ਵੱਧ ਮੱਝ 5 ਮਹੀਨੇ, 5 ਨਾਲ 6 ਮਹੀਨੇ ਦੇ ਦੀ ਦੁੱਧ, 4 ਮਹੀਨੇ ਫੇਰ ਉਹ ਆਪਾਂ ਨੂੰ ਔਖੀ ਸਾਂਭਣੀਆਂ ਪੈਂਦੀਆਂ।
ਹਾਂ।
ਤੇ ਇਹ ਚੱਤੋ ਪੈਰੀ ਆਪਣਾ ਕਿਤੇ ਵਧੀਆ ਲੱਖ ਦੀ ਕਮਾਈ ਆ।
ਤੁਸੀਂ ਕਿੰਨੇ ਕੁ ਦੇ ਵੇਚ ਦਿੰਦੇ ਹੋ ਫਿਰ?
ਮੈਂ ਆਪਾਂ ਅਗਲਾ ਵੇਚਿਆ 1.5 ਲੱਖ ਦਾ।
1.5 ਲੱਖ ਦਾ ਝੋਟਾ ਵੀ?
ਹਾਂ, ਇਹਦਾ 1.25 ਦਿੰਦੇ ਸੀ।
ਅੱਛਾ।
ਸਿਆਲ 'ਚ ਇਹਨੂੰ ਬਾਜਰਾ, ਸੋਇਆਬੀਨ, ਤੇ ਛੋਲੇ ਤੇ ਤਾਰਾ ਮੀਰਾ ਤੇ ਸਰ੍ਹੋਂ।
ਹੂੰ। ਅੱਛਾ। ਹੂੰ।
ਪੋਹ ਮਾਘ ਹੋਵੇ ਫੇਰ ਵੀ ਮੈਨੂੰ ਘਾਹ ਲਿਆ ਕੇ ਪਾਉਣਾ ਹੀ ਪਾਉਣਾ ਇਹਨਾਂ ਨੂੰ ਫੇਰ।
ਘਾਹ ਤਾਂ ਪੱਕੀ ਖੁਰਾਕ ਇਹਨਾਂ ਦੀ।
ਪੱਕੀ ਖੁਰਾਕ ਘਾਹ ਦੀ ਆ।
ਖੋਤ ਕੇ ਲਿਆਉਂਦੇ ਫਿਰ?
ਹਾਂ ਹਾਂ, ਖੋਤ ਕੇ ਦਾਤੀ ਨਾਲ ਵੱਢ ਕੇ ਬਹੁਤ ਪੂਰਾ ਵਧੀਆ ਹੈ ਤੇ ਪੂਰਾ ਫੰਨੇ ਘਾਹ। ਘਾਹ ਤੋਂ ਬਿਨਾਂ ਤਾਂ ਕੱਟੇ ਦਾ ਸਰੀਰ ਹੀ ਨਹੀਂ ਬਣਦਾ। ਇੱਕ ਕੱਟਰੂ ਨੂੰ ਦਾਣਾ ਪਾ ਦਿਓ, ਇੱਕ ਨੂੰ ਘਾਹ ਪਾਈ ਚੱਲੋ, ਅੱਡੋ ਅੱਡੀ ਬੰਨ੍ਹ ਦਿਓ, ਘਾਹ ਵਾਲਾ ਕਾਮਯਾਬ ਕਰੋ।
ਤੁਹਾਡੀ ਉਮਰ ਹੁਣ 72 ਸਾਲ ਦੀ ਹੋ ਗਈ, ਇੰਨੀ ਉਮਰ 'ਚ ਆਪ ਹੀ ਕੰਮ ਕਰਦੇ ਹੋ ਸਾਰਾ?
ਆਪ ਮੈਂ ਕਹਿੰਦਾ ਮੈਨੂੰ ਪੱਠੇ ਦੋ ਜਣੇ ਜਿੰਨੇ ਦੋ ਨੇ ਚੱਕਣੇ ਆ ਪੱਠੇ, ਮੈਂ ਗੋਡਿਆਂ 'ਤੇ ਧਰ ਕੇ ਸਾਈਕਲ ਤੇ ਤਿੱਦੀ ਉਹਨੂੰ ਅਤੇ ਪਰ ਮੇਰੇ ਕੋਲ ਛੇ ਆ।
ਛੇ ਪਸ਼ੂ ਆ?
ਛੇ ਪਸ਼ੂ, ਦੋ ਦੋ ਤਿੰਨਾਂ ਨਾਲ ਛੱਡ ਦਿੰਦਾ ਮੈਂ।
ਇਕੱਲੇ ਲਿਜਾ ਦਿੰਦੇ ਹੋ ਛੇਆਂ ਨੂੰ?
ਹਾਂ ਹਾਂ।
ਡਾਕਟਰਾਂ ਕੋਲੇ ਤੁਹਾਡਾ ਨੰਬਰ ਰੱਖਿਆ ਹੋਇਆ, ਇਹ ਲੋੜ ਪਵੇ ਤਾਂ ਤੁਹਾਨੂੰ ਫੋਨ ਲਾਉਂਦੇ?
ਹਾਂ, ਉਹ ਉਹਨਾਂ ਨੇ ਕਹਿਣਾ ਵੀ ਉਹਨੂੰ ਸੱਦ ਲਿਓ, ਉਹ ਮਸਲਾ ਹੱਲ ਕਰੂਗਾ ਤੇ ਹੋਰ ਨਹੀਂ ਕੋਈ ਕਰ ਸਕਦਾ। ਜੇ ਥਣਾਂ 'ਚ ਸਿੱਧੀਆਂ ਆਉਂਦੀਆਂ ਤੇ ਅਚਾਰ ਖੁਰਾਕਾਂ ਦੇ ਦੁੱਲ ਜਾ ਕੇ ਖਤਮ।
ਹਾਂ।
ਹੋਰ ਨਾ।
ਘਰੇ ਆਪ ਬਣਾਉਂਦੇ ਹੋ?
ਹਾਂ, ਆਪ ਦੇਸੀ ਆਪ ਜੀ।
ਪਸ਼ੂ ਪਾਲ ਕੇ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਕੀਤਾ, ਜੋ ਜੋੜਿਆ ਪਸ਼ੂਆਂ ਨਾਲ ਹੀ ਜੋੜਿਆ।
ਹਾਂ, ਵਧੀਆ ਜੀ, ਐਂ ਕਰਦੇ ਆ, ਐਵੇਂ ਆਪਾਂ ਕਹਿ ਦਈਏ। ਆਪ ਜੀ ਕਿਸੇ ਦਾ ਦੇਣਾ ਨਹੀਂ ਕੁਛ, ਆਪ ਦੀ ਨੀਂਦ ਸੌਂਦੇ, ਆਪ ਜੀ ਉੱਠਦੇ ਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਦੋਸਤੋ, ਵੈਸੇ ਜ਼ਿੰਦਗੀ 'ਚ ਪੜ੍ਹਨਾ ਲਿਖਣਾ ਬਹੁਤ ਜ਼ਰੂਰੀ ਹੁੰਦਾ, ਪਰ ਜਿਹੜੇ ਬੰਦੇ ਜ਼ਿੰਦਗੀ ਦੀ ਕਿਤਾਬ ਪੜ੍ਹ ਲੈਂਦੇ ਆ, ਫਿਰ ਉਹਨਾਂ ਲਈ ਥੋੜ੍ਹੀਆਂ ਜਮਾਤਾਂ ਪੜ੍ਹੀਆਂ ਵੀ ਬਹੁਤ ਕੰਮ ਆਉਂਦੀਆਂ। ਬੰਦਿਆਂ ਨੂੰ ਜ਼ਿੰਦਗੀ ਦੇ ਜਦੋਂ ਤਜਰਬੇ ਹੋ ਜਾਂਦੇ ਆ ਕਿ ਜ਼ਿੰਦਗੀ ਜਿਉਣੀ ਕਿਵੇਂ ਆ, ਜ਼ਿੰਦਗੀ ਦੇ ਵਿੱਚ ਵਿਚਰਨਾ ਕਿਵੇਂ ਆ। ਤਾਂ ਅੱਜ ਅਸੀਂ ਰਸੂਲਪੁਰ ਪਿੰਡ ਦੇ ਵਿੱਚ ਬੈਠੇ ਆ, ਜ਼ਿਲ੍ਹਾ ਲੁਧਿਆਣਾ, ਜਿੱਥੋਂ ਦੇ ਬਾਪੂ ਜੀ ਆ, ਉਹ ਅੱਜ ਉਸ ਵਿਰਸੇ ਨੂੰ ਬਚਾ ਰਹੇ ਨੇ ਜਿਹੜਾ ਵਿਰਸਾ ਸਾਡਾ ਪਸ਼ੂਆਂ ਵਾਲਾ। ਅਸੀਂ ਪਸ਼ੂਆਂ ਨੂੰ ਸਾਂਭਦੇ ਸੰਭਾਲਦੇ ਆ, ਘਰਾਂ ਦੇ ਵਿੱਚ ਰੱਖਦੇ ਆ, ਅੱਗੇ ਤਾਂ ਇਹ ਹੁੰਦਾ ਸੀਗਾ ਕਿ ਦੁੱਧ ਵੀ ਨਹੀਂ ਸੀ ਵੇਚਦੇ, ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਪਸ਼ੂ ਹੁੰਦੇ ਸੀਗੇ, ਪਰ ਅੱਜ ਬਹੁਤ ਘਟ ਗਿਆ ਇਹ ਕਲਚਰ। ਅੱਜ ਜਿੰਨੇ ਕਿਤੇ ਵੀ ਪਸ਼ੂ ਆ, ਉਹ ਸਾਰੇ ਡਾਕਟਰਾਂ ਦੇ ਲੜ ਲੱਗੇ ਹੋਏ ਆ, ਹਰ ਰੋਜ਼ ਵਾਂਗੂ ਦਵਾਈਆਂ, ਹਰ ਰੋਜ਼ ਵਾਂਗੂ ਟੀਕੇ। ਤਾਂ ਅੱਜ ਆਪਾਂ ਬਾਪੂ ਜੀ ਹੁਣਾਂ ਤੋਂ ਕੁਝ ਨੁਸਖੇ, ਕੁਝ ਪਸ਼ੂਆਂ ਬਾਰੇ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਪਸ਼ੂ ਆ ਜਿਹੜੇ ਉਹ ਸਾਡਾ ਧਨ ਕਿਉਂ ਆ, ਪਸ਼ੂ ਕਿਵੇਂ ਰੱਖੇ ਜਾਣ। ਬਾਪੂ ਜੀ ਸਾਡੇ ਨਾਲ ਨੇ। ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਠੀਕ ਹੈ ਜੀ।
ਪਹਿਲਾਂ ਵੀ ਆਪਾਂ ਕਾਫੀ ਟਾਈਮ ਪਹਿਲਾਂ ਮਿਲੇ ਸੀ, ਉਦੋਂ ਵੀ ਗੱਲਬਾਤ ਕੀਤੀ ਸੀ, ਤਾਂ ਮੈਂ ਚਾਹੂੰਗਾ ਅੱਜ ਵੀ ਆਪਦੇ ਜਿਹੜੇ ਜ਼ਿੰਦਗੀ ਦੇ ਤਜਰਬੇ ਆ ਜੀ, ਉਹ ਜ਼ਰੂਰ ਦੱਸੋ। ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹੂੰਗਾ, ਜਿਵੇਂ ਤੁਸੀਂ ਪਸ਼ੂ ਰੱਖਣ ਲੱਗੇ ਹਨਾ, ਉਹ ਕਦੋਂ ਤੋਂ ਰੱਖਣ ਲੱਗੇ ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਪਸ਼ੂ ਮੈਂ ਸੀਗਾ 10-11 ਕੁ ਸਾਲਾਂ ਦਾ ਸੀ, 11-12 ਦਾ ਹੋਊਗਾ।
ਅੱਛਾ ਜੀ।
ਤੇ ਮੈਨੂੰ ਜਾਣੀ ਕੱਟਿਆਂ ਦਾ ਸ਼ੌਂਕ ਵੱਧ ਪੈ ਗਿਆ। ਉਦੋਂ ਕੱਟਾ 5-7 ਰੁਪਈਏ ਨੂੰ ਵੀ ਕੱਟਾ ਆ ਜਾਂਦਾ ਸੀਗਾ, ਇੰਨੇ ਐਸੇ ਜਿਹੇ ਸੀਗੇ। ਤੇ ਜਿਹੜਾ ਹੁਣ ਕੱਟਾ 25,000 ਦਾ ਉਹ 5-7 ਰੁਪਈਆਂ ਦਾ ਆ ਜਾਂਦਾ ਸੀ।
ਅੱਛਾ।
ਜਾਣੀ ਇੰਨੀ ਸਾਲ ਤੱਕ।
ਉਦੋਂ ਵੱਧ ਮੰਗ ਸੀ ਕੱਟਿਆਂ ਦੀ ਜਾਂ?
ਨਾ, ਮੰਗ ਨਹੀਂ, ਉਦੋਂ ਸੀ ਮਾਹੌਲ ਹੀ ਬਲਦਾਂ ਬੁਲਦਾਂ ਦਾ ਬਾਹਲਾ ਸੀਗਾ, ਸਮਝਿਆ ਨਾ, ਹੋਰ ਪਸ਼ੂਆਂ ਦਾ ਕੱਟਿਆਂ ਨੂੰ ਕੋਈ ਨਹੀਂ ਪਸੰਦ। ਹੁਣ ਜਿੰਨੀ ਕੱਟੇ ਦੀ ਕਦਰ ਆ, ਓਨੀ ਹੋਰ ਨਾ ਮੱਝ ਦੀ ਆ, ਨਾ ਗਾਂ ਦੀ ਆ, ਨਾ ਕਿਸੇ ਹੋਰ ਪਸ਼ੂ ਦੀ ਨਹੀਂ।
ਹਾਂ, ਅੱਛਾ, ਕੱਟਿਆਂ ਦੀ ਜ਼ਿਆਦਾ ਹੁਣ ਹੈਗੀ ਆ।
ਕੱਟਿਆਂ ਦੀ, ਕੱਟੇ ਦੇਖ ਕੇ ਪੂਰਾ ਜਾਤ ਵਾਲਾ ਕੱਟਾ ਲਓ ਤੇ ਪੂਰਾ ਐਨ ਵਧੀਆ ਵਾ ਵੀ।
ਅੱਛਾ।
ਹੁਣ ਆਪਣੇ ਕੋਲ ਆ ਨੀਲੀ ਦਾ ਵੀ ਤਾਂ ਇੱਕ ਖੜਾ ਵਾ, ਇੱਕ ਆ ਬੂਰਾ ਖੜਾ ਵਾ, ਤੇ ਕਈਆਂ ਤਾਂ ਪਤਾ ਨਹੀਂ ਅਗਲਾ ਕਹਿੰਦਾ ਬੂਰਾ ਹੀ ਆ, ਪਰ ਇਹਦੇ ਵਿੱਚ ਪਿੰਡੇ 'ਤੇ ਦੇਖਣਾ ਪੈਂਦਾ ਵੀ ਇਹ ਕਾਲੇ ਤਨ ਹੋਣੇ ਚਾਹੀਦੇ ਆ।
ਕਾਲੇ ਤਿੰਨ ਹੋਣੇ ਚਾਹੀਦੇ, ਫਿਰ ਬੂਰਾ ਮੰਨਿਆ ਜਾਂਦਾ।
ਹਾਂ, ਫਿਰ ਉਹ ਪਿਓਰ ਬੂਰਿਆਂ 'ਚ ਆ ਜਾਂਦਾ, ਨਹੀਂ ਉਹ ਕੱਕਾ ਬੂਰਾ ਹੋ ਜਾਂਦਾ।
ਅੱਛਾ।
ਉਹ ਫਿਰ ਨਾ, ਉਹ ਜਿਵੇਂ ਆਪਾਂ ਕਹਿੰਦੇ ਬੇਲਡਾ ਬਣ ਗਿਆ, ਉਹ ਚੀਜ਼ ਹੋ ਜਾਂਦੀ।
ਕੱਕਾ ਬੂਰਾ ਪਿਓਰ ਨਹੀਂ ਹੁੰਦਾ।
ਤੇ ਆਹ ਹੁਣ ਨੀਲੀ ਰਾਵੀ ਦਾ ਕੱਟਾ ਕੋਈ ਨੌਸ ਕੱਢ ਕੇ ਦਿਖਾ ਦੇਵੇ, ਪੂਰਾ ਪਿਓਰ ਨੀਲੀ ਰਾਵੀ ਦਾ।
ਅੱਛਾ।
ਇਹ 2 ਸਾਲ ਦਾ ਵਾ, ਉਹ 3.5 ਸਾਲ ਦਾ ਵਾ।
ਹੂੰ। ਜਿਵੇਂ
ਸਾਲ ਹੋ ਗਿਆ ਮੱਝਾਂ ਲਾਉਂਦੇ ਨੂੰ, ਤੇ ਪੂਰੇ ਨਜ਼ਾਰੇ ਨਾਲ ਐਨ ਖੁਰਾਕ ਖਰੂਕ ਫੁੱਲ ਖਾਂਦੇ ਆ, ਐਨ ਫੁੱਲ ਖੁਰਾਕ ਪਾਈਦੀ।
ਅੱਛਾ।
ਤੇ ਐਨ ਵਧੀਆ ਐਂ।
ਜਿਵੇਂ ਬਾਪੂ ਬੰਦਾ ਕਹਿੰਦੇ ਵੀ ਪੜ੍ਹ ਲਿਖ ਕੇ ਹਨਾ ਜ਼ਿਆਦਾ ਗਿਆਨ ਹਾਸਲ ਕਰਦਾ, ਵੀ ਉਹਨੂੰ ਪਤਾ ਲੱਗਣ ਲੱਗ ਜਾਂਦਾ ਚੀਜ਼ਾਂ ਦਾ, ਡਾਕਟਰ ਇੰਨੇ ਇੰਨੇ ਬੈਠੇ ਆ ਨਾ ਪੜ੍ਹੇ ਲਿਖੇ, ਤੁਸੀਂ ਬਿਨਾਂ ਪੜ੍ਹੇ ਲਿਖੇ ਤੋਂ ਮੱਝਾਂ ਦਾ ਇਲਾਜ ਵੀ ਕਰ ਦਿੰਦੇ ਹੋ, ਪਸ਼ੂਆਂ ਨੂੰ ਵਧੀਆ ਸੰਭਾਲਦੇ ਹੋ, ਇਹ ਕਿਵੇਂ?
ਤੁਹਾਨੂੰ ਮੈਂ ਦੱਸ ਦਿੰਦਾ, ਮੈਂ ਤਾਂ ਬੂਥਾ ਹੀ ਲਾਉਣਾ, ਮੈਨੂੰ ਦਸਤਖਤ ਵੀ ਨਹੀਂ ਕਰਨੇ ਆਉਂਦੇ।
ਅੱਛਾ।
ਤੇ ਦਿਮਾਗ ਮੇਰਾ ਜਾਣੀ ਆਮ ਪੜ੍ਹਿਆ ਲਿਖਿਆ ਨਾਲੋਂ ਵੀ ਵੱਧ ਆ, ਜੇ ਆਪਾਂ ਕਹਿ ਦਈਏ। ਜਿਹਦੇ ਪੈਸੇ ਜਿਹਦੇ ਤੋਂ ਲੈਣੇ ਉਹ ਵੀ ਮੂੰਹ ਜ਼ਬਾਨੀ ਚੇਤੇ ਭਲਾ ਸਾਲ ਨੂੰ ਲਵਾਂ, 2 ਸਾਲਾਂ ਨੂੰ ਜਿਹਦੇ ਦੇਣ ਹੋ ਰਹੀ ਮੂੰਹ ਜ਼ਬਾਨ 'ਚ ਕੋਈ ਲਿਖਤ ਪੜ੍ਹਤ ਨਹੀਂ ਹੁੰਦੀ, ਕਮੀ ਹੈ ਨਾ। ਤੇ ਇਹ ਜਿਹੜੇ ਪੜ੍ਹੇ ਲਿਖੇ ਡਾਕਟਰ ਆ, ਇਹ ਤਾਂ ਕਿਤਾਬਾਂ ਕਤੂਬਾਂ ਪੜ੍ਹ ਕੇ, ਇੱਕ ਪਹਿਲੀ ਗੱਲ ਆ ਹੱਥ ਨਾ ਪਹੁੰਚੇ ਥੂਹ ਕੌੜੀ ਵਾਲੀ ਗੱਲ ਹੋ ਜਾਂਦੀ। ਜਿਹੜੇ ਡਾਕਟਰ ਦਾ ਥੋੜ੍ਹਾ ਜਿਹਾ ਮਾੜਾ ਮੋਟਾ ਮਧਰਾ ਕੱਦ ਆ, ਉਹ ਤੋਂ ਪਸ਼ੂ ਨਹੀਂ ਰਾਸ ਹੁੰਦਾ, ਪਸ਼ੂ ਤੇ ਲੰਬਾ ਹੁੰਦਾ, ਸਮਝ ਗਏ ਨਾ, ਉਹ ਫਿਰ ਮੈਨੂੰ ਸੱਦਦੇ ਆ।
ਡਾਕਟਰਾਂ ਕੋਲੇ ਤੁਹਾਡਾ ਨੰਬਰ ਰੱਖਿਆ ਹੋਇਆ, ਇਹ ਲੋੜ ਪਵੇ ਤਾਂ ਤੁਹਾਨੂੰ ਫੋਨ ਲਾਉਂਦੇ ਆ।
ਹਾਂ, ਉਹ ਉਹਨਾਂ ਨੇ ਕਹਿਣਾ ਵੀ ਉਹਨੂੰ ਸੱਦ ਲਿਓ, ਉਹ ਮਸਲਾ ਹੱਲ ਕਰੂਗਾ।
ਤੇ ਹੋਰ ਨਹੀਂ ਕੋਈ ਕਰ ਸਕਦਾ।
ਅੱਛਾ।
ਫਿਰ ਵੀ ਹਾਂ, ਇਹ ਕਈ ਵਾਰੀ ਯੂਨੀਵਰਸਿਟੀ ਚੋਂ ਪਰਾਟੀ ਚੋਂ ਪਸ਼ੂ ਉਹ ਵੀ ਜਾਣੀ ਆ ਕੇ ਮੈਨੂੰ ਜਦ ਲੈ ਜਾਣ ਸੱਦ ਕੇ, ਉਹ ਵੀ ਜਾਣੀ ਮੈਂ ਲਵਾ ਦਿੰਦਾ।
ਜਾਣੀ ਵਿਗੜੇ ਹੋਏ ਕੇਸਾਂ ਦੇ ਮਾਹਰ।
ਹਾਂ ਹਾਂ, ਪੂਰਾ ਜਾਣੀ ਮਾਨ, ਅਗਲਾ ਕਹਿੰਦਾ ਮਾਮੂ ਜਵੰਦਾ ਤੂੰ ਕਿੱਥੋਂ ਔਲਾ ਕੱਢ ਦੇਗਾ। ਇੱਕ ਜੀ ਨੌਲੇਜ ਮਾਲ ਮੂਲ ਪਹਿਲਾਂ ਚਾਰ ਦੇ ਕਰਕੇ ਬਹੁਤ ਫਰਕ ਪੈਂਦਾ।
ਤੁਸੀਂ ਫਿਰ ਪਹਿਲਾਂ ਦੱਸਿਆ ਜਿਵੇਂ ਡਾਕਟਰ ਨਾਲ।
ਹਾਂ, ਇਹ ਡਾਕਟਰ ਉਹ ਠਾਕਰ ਨਾਲ ਜਿਵੇਂ ਦੱਸਿਆ ਸੀ, ਉਹਦੇ ਹੀ ਮੈਂ ਬਣਿਆ, ਮੈਂ ਜਾਣੀ ਡਾਕਟਰ ਗਾਂਹ ਦੀ ਗਾਂਹ।
ਜਾਣੀ ਆਏ ਨਹੀਂ, ਪਹਿਲਾਂ ਡਾਕਟਰ ਦੇ ਕੋਲੇ ਵੀ ਲੱਗੇ ਰਹੇ ਹੋ?
ਹਾਂ, ਉਹ ਫੇਰ ਤਾਂ ਮੈਂ ਉਹ ਡਾਕਟਰ ਨੂੰ ਹੱਸਣ ਲੱਗ ਜਾਂਦਾ ਸੀ, ਮੈਂ ਤੂੰ ਗੁਰੂ ਆ। ਕਹਿੰਦਾ ਗੁਰੂ ਗੁਰੂ ਕਾਹਦਾ? ਕਹਿੰਦਾ ਮੱਝ ਤੈੜੀ ਹੋਈ ਤੂੰ ਸਵਾਈ ਤੀ ਉਹ ਮੱਘਰ ਕੀ ਝੋਟੀ ਜਿਹਦਾ ਮਰਿਆ ਕੱਟੂ ਕੱਢਿਆ ਸੀ।
ਅੱਛਾ।
ਤੇ ਮੈਂ ਨਹੀਂ ਫੇਰ ਵੀ ਫੇਰ ਡਾਕਟਰ ਹੀ ਆ ਯਾਨੀ ਉਹ ਫਿਰ ਮੈਨੂੰ ਉਹਨੇ 5-7 ਸਾਲ ਨਾ ਰੱਖਿਆ। ਹੁਣ ਉਹ ਹੋ ਗਏ ਹੋਣਗੇ ਵੀ ਮਤਲਬ 15-16 ਸਾਲ ਵਿਚਾਰੇ ਨੂੰ, ਕੋਈ ਡੈਥ ਹੋ ਗਈ ਸੀ।
ਹਾਂ। ਅੱਛਾ, ਜਾਣੀ ਉਹ ਤੋਂ ਫਿਰ ਸਿੱਖਿਆ ਕੰਮ।
ਹਾਂ, ਉਹ ਨਹੀਂ ਜਾਣੀ ਸਿਖਾਇਆ। ਹੁਣ ਪਰ ਟੀਕੇ ਟੱਡੇ ਵੀ ਲਾ ਦੇ ਜੇ ਤੇ ਹੁਣ ਕਈ ਤਾਂ ਡਾਕਟਰ, ਮੈਂ ਤਾਂ ਜੇ ਥਣਾਂ 'ਚ ਸਿੱਧੀਆਂ ਆਉਂਦੀਆਂ ਤੇ ਆ ਚਾਰ ਖੁਰਾਕਾਂ ਦੇ ਦੋ ਜਾ ਕੇ ਖਤਮ।
ਹਾਂ।
ਹੋਰ ਨਾ।
ਘਰੇ ਆਪ ਬਣਾਉਂਦੇ ਹੋ?
ਹਾਂ, ਆਪ ਦੇਸੀ ਆਪ ਜੀ।
ਤੇ ਜਿਵੇਂ ਲੋਕ ਤਾਂ ਮੱਝਾਂ ਰੱਖਦੇ ਆ ਹਨਾ, ਜ਼ਿਆਦਾਤਰ ਮੱਝਾਂ 'ਚ ਵਿਸ਼ਵਾਸ ਰੱਖਦੇ ਆ ਜਾਂ ਗਾਵਾਂ 'ਚ, ਵੀ ਇਹ ਰੱਖਣੀਆਂ ਚਾਹੀਦੀਆਂ, ਦੁੱਧ ਵੇਚ ਕੇ ਮੁਨਾਫਾ ਕਰਾਂਗੇ, ਵੈਸੇ ਵੇਚਾਂਗੇ, ਪਰ ਤੁਸੀਂ ਝੋਟੇ ਕੱਟੇ ਇਹੀ ਕਿਉਂ ਰੱਖਦੇ ਹੋ?
ਹਾਂ, ਇਹ ਆਏਂ ਆ, ਜੇ ਹੁਣ ਮੱਝ ਦਾ ਕੱਟਰੂ ਮਰ ਗਿਆ, ਉਹਦਾ ਸੂਆ ਗਿਆ।
ਹਾਂ।
ਤੇ ਹੁਣ ਇੱਕ ਗੱਲ ਹੋਰ ਆ, ਮੱਝ ਨੂੰ ਵੱਧ ਤੋਂ ਵੱਧ ਮੱਝ 5 ਮਹੀਨੇ, 5 ਨਾਲ 6 ਮਹੀਨੇ ਦੇ ਦੀ ਦੁੱਧ, 4 ਮਹੀਨੇ ਫੇਰ ਉਹ ਆਪਾਂ ਨੂੰ ਔਖੀ ਸਾਂਭਣੀਆਂ ਪੈਂਦੀਆਂ।
ਹਾਂ।
ਤੇ ਇਹ ਤੱਤੋ ਪੈਰੀ ਆਪਣਾ ਕਿਤੇ ਵਧੀਆ ਲੱਤ ਦੀ ਕਮਾਈ ਆ।
ਮੱਝ ਦੀ ਗੌਰ ਵਾਲੀ ਰੱਖਣੀ ਪੈਂਦੀ।
ਹਾਂ, ਗੌਰ ਵੀ ਰੱਖਣੀ ਪੈਂਦੀ ਮੱਝ ਦਾ, ਫਿਰ ਥਣ ਮਰ ਗਿਆ ਫੇਰ ਘਟ ਗਈ ਉਹ।
ਹਾਂ, ਰੇਟ ਵੀ ਪਿਆ ਉਹਦਾ।
ਹਾਂ, ਰੇਟ ਵੀ ਘੱਟ ਨਾ ਰਹੀ ਕੱਟਿਆਂ ਨੂੰ ਕਈ ਵਾਰੀ ਦੇਣੀ ਪੈਂਦੀ ਅੱਧ ਮੁੱਲ।
ਹਾਂ।
ਆਹ ਗੱਲ ਨੂੰ ਮੈਂ ਜਾਣੀ ਮੈਂ ਤਾਂ ਆਹੀ ਆਪਣਾ ਕੰਮ ਵਧੀਆ ਲੱਗਦਾ।
ਝੋਟੇ ਰੱਖਦਾ।
ਹਾਂ, ਝੋਟੀ ਮੈਂ ਤਾਂ ਤਿੰਨ ਚਾਰ ਕੱਟੇ ਪਾਲ ਹੀ ਲੈਣਾ।
ਜਾਣੀ ਜਦੋਂ ਤੋਂ ਇਸ ਕੰਮ 'ਚ ਪਏ ਉਦੋਂ ਤੋਂ ਝੋਟੀ ਰੱਖਦੇ।
ਹਾਂ, ਝੋਟੀ ਰੱਖਦੇ, ਕੋਈ ਆਪਾਂ ਨੂੰ ਕੋਈ ਐ ਨਹੀਂ ਵੀ ਜਾਂ ਕੋਈ ਘਾਟਾ ਦਿੱਤਾ, ਸਾਂਭਣੀ ਫੁੱਲ ਪੈਂਦੇ ਆ।
ਅੱਛਾ।
ਤੇ ਅਗਲਾ ਹੁਣ ਕਈ ਕੱਟੇ ਤਾਂ ਲਈ ਫਿਰਦਾ, ਅਗਲਾ ਕਹਿੰਦਾ ਮਾਮੂ ਜਵੰਦੇ ਆ ਕੱਟਿਆ ਪੂਰਾ।
ਅੱਛਾ।
ਤੇ ਐਂ ਕਰਕੇ ਤੂੰ ਪਾਵੇਂਗਾ ਤਾਂ ਕਈ ਤਾਂ ਕੁੱਟ ਕੁੱਟ ਗਾਂਹ ਹੱਕਦੇ ਆ, ਤੇ ਆਪਣੇ ਵਾਲੇ ਤਾਂ ਲੱਤਾਂ ਫੜਿਆਂ ਤੋਂ ਭੈਣ ਰੋਕਦੇ ਨਹੀਂ। ਖੁਰਾਕ ਦੀ ਵੀ ਗੱਲ ਆ।
ਆਹ ਇਹ ਦੱਸੋ ਕਿਵੇਂ ਪਾਲਦੇ ਆ ਫਿਰ ਇਹਨਾਂ ਨੂੰ?
ਇਹ ਜਦੋਂ ਤਾਂ ਆਪਣਾ ਸਿਆਲ 'ਚ ਇਹਨੂੰ ਬਾਜਰਾ, ਸੋਇਆਬੀਨ ਤੇ ਛੋਲੇ ਤੇ ਤਾਰਾ ਮੀਰਾ ਤੇ ਸਰ੍ਹੋਂ, ਇਹ ਜਿਹਾ ਇੱਕ ਸੁੱਕ ਪਾਉਣਾ ਪੈਂਦਾ।
ਹੂੰ। ਅੱਛਾ। ਹੂੰ।
ਇਹ ਜਾਣੀ ਦੋ ਕੱਟੇ ਜਾਣੀ 4000 ਰੁਪਈਆ ਮਹੀਨੇ ਦਾ ਖਾਂਦੇ।
ਅੱਛਾ।
ਹਾਂ, ਕਮਾਉਂਦੇ ਵੀ ਬਹੁਤ ਹੈ, 4000 ਚੌਂ ਮਹੀਨਿਆਂ ਲਈ ਆ। ਕਦੇ ਆ ਕੇ ਫਿਰ ਕੀ ਹੁਣ ਕਿਉਂ ਵੀ ਰਾਸ਼ਨ ਖੁੱਲ੍ਹਾ ਖਾਂਦੇ।
ਤੇ ਘਾਹ ਫਿਰ?
ਘਾਹ ਵੀ, ਘਾਹ ਤੈਨੂੰ ਕਿ ਤੁਹਾਨੂੰ ਕਿਹਾ ਪੋਹ ਮਾਘ ਹੋਵੇ ਫੇਰ ਵੀ ਮੈਨੂੰ ਘਾਹ ਲਿਆ ਕੇ ਪਾਉਣਾ ਹੀ ਪਾਉਣਾ ਇਹਨਾਂ ਨੂੰ ਘੇਰਾ।
ਘਾਹ ਤਾਂ ਪੱਕੀ ਖੁਰਾਕ ਇਹਨਾਂ ਦੀ।
ਪੱਕੀ ਖੁਰਾਕ ਘਾਹ ਦੀ ਆ।
ਖੋਤ ਕੇ ਲਿਆਉਂਦੇ ਫਿਰ?
ਹਾਂ ਹਾਂ, ਖੋਤ ਕੇ ਦਾਤੀ ਨਾਲ ਵੱਢ ਕੇ ਬਹੁਤ ਪੂਰਾ ਵਧੀਆ ਹੈ।
ਤੇ ਪੂਰਾ ਫੰਨੇ ਘਾਹ। ਘਾਹ ਤੋਂ ਬਿਨਾਂ ਤਾਂ ਕੱਟੇ ਦਾ ਸਰੀਰ ਹੀ ਨਹੀਂ ਬਣਦਾ।
ਯਾਨੀ ਕੋਈ ਵੀ ਪਸ਼ੂਆਂ ਨੂੰ ਘਾਹ?
ਹਾਂ, ਕੋਈ ਵੀ ਤੁਸੀਂ ਇੱਕ ਕੱਟਰੂ ਨੂੰ ਦਾਣਾ ਪਾ ਦਿਓ, ਇੱਕ ਨੂੰ ਘਾਹ ਪਾਈ ਚੱਲੋ, ਅੱਡੋ ਅੱਡੀ ਬੰਨ੍ਹ ਦਿਓ, ਘਾਹ ਵਾਲਾ ਕਾਮਯਾਬ ਰਹੂ।
ਘਾਹ ਵਾਲਾ ਜ਼ਿਆਦਾ।
ਹਾਂ, ਦਾਣੇ ਵਾਲੇ 'ਚ ਕੀ ਪਤਾ ਲੱਗਦਾ ਕੀ ਪਾਇਆ ਕੀ ਨਹੀਂ।
ਅੱਜ ਕੱਲ੍ਹ ਤਾਂ ਬਾਪੂ ਵੈਸੇ ਪਸ਼ੂਆਂ ਦੀ ਫੀਡ ਬਹੁਤ ਆ ਗਈ, ਉਹ ਪਾਉਂਦਾ।
ਉਹ ਫੀਡ ਤਾਂ ਆ ਗਈ, ਹੁਣ ਮੈਂ ਕਹਿੰਦਾ ਖਲ ਭਿਉਂ ਜਾਂਦਾ ਸੀ ਕਿ ਤੁਹਾਨੂੰ ਮੈਂ ਦੱਸ ਦਿੰਦਾ।
ਹਾਂ।
ਉਹ ਜਦੋਂ ਮੈਂ ਵਿੱਚ ਦੇਖ, ਮੈਂ ਹੁਣ ਭਿਉਂਤੀ ਉਹ, ਮੈਂ ਜਾਣੀ ਡੇਢ ਕੁ ਘੰਟਾ ਭਿਉਂਦਾ ਹੁੰਦਾ, ਵੀ ਤੋਂ ਵੱਧ ਨਹੀਂ, ਫਿਰ ਠੂਸ ਮਾਰਨ ਲੱਗ ਜਾਂਦੀ ਆ।
ਅੱਛਾ।
ਤੇ ਉਹ ਜਦੋਂ ਮੈਂ ਹੱਥ ਮਾਰ ਕੇ ਜੋ ਉਹਦੇ ਚੋਂ ਐਡਾ ਐਡੀਆਂ ਦੋ ਕਾਂਤਰਾਂ, ਮੈਂ ਕਿਹਾ ਭੈਣ ਖਲ ਦੀ ਕੇਬੜੀ ਤੁਰਦੀ ਆ, ਤੂੰ ਲੋਹੇ ਦੀਆਂ ਨਿਕਲਣੀਆਂ, ਉਹ ਪਸ਼ੂਆਂ ਦੇ ਅੰਦਰ ਹੀ ਜਾਣੀਆਂ ਸੀ, ਇਹ ਕਿਤੇ ਸੁੱਕੀ ਖਪਾ ਦਿੰਦੇ।
ਬਿਲਕੁਲ।
ਇਹ ਫੈਕਟਰੀਆਂ ਦਾ ਕੋਈ ਚੀਜ਼ ਮਾੜਾ ਮੋਟਾ ਇਹਨੇ ਚੋਂ ਟੁੱਟ ਜਾਂਦਾ ਕਿ ਉਹ ਲਿਖ ਕੀ ਪੰਗੇ ਲੈਂਦਾ।
ਹੂੰ।
ਤੇ
ਯਾਨੀ ਤਸੱਲੀ ਨਾਲ ਆਪ ਘਾਹ ਖੋਤਦੇ ਆ ਫੇਰ ਪਾਉਂਦੇ।
ਹਾਂ, ਇਹ ਨਹੀਂ, ਮੈਂ ਤਾਂ ਬਿੱਠ ਨਹੀਂ ਕੋਈ ਕਬੂਤਰ ਦਾ ਆਹ ਫੰਗ ਨਹੀਂ ਵਿੱਚ ਆਉਣ ਦਿੰਦਾ।
ਅੱਛਾ।
ਐਨ ਪੂਰਾ ਛਾਂਟ ਛਾਂਟ ਦੇਖ ਕੇ ਬਾਅਦ ਵੱਢਣਾ ਘਾਹ।
ਸ਼ੌਂਕ ਨਾਲ ਪਾਲਣੇ।
ਹਾਂ, ਇਹ ਨੀ ਵੀ ਆਹ ਉੱਤੇ ਦਰਖਤ ਤੇ ਥੱਲੇ ਦਰਖਤ ਤੇ ਮੈਂ ਤਾਂ ਕਈ ਤਾਂ ਨਹਿਰ ਵਾਲਾ ਘਾਹ ਪਾਈ ਜਾਣ, ਕੋਈ ਤਾਂ ਬਿੱਠਾਂ ਵਾਲਾ ਹੁੰਦਾ, ਉਹਦੇ ਤੇ ਤਾਂ ਹੀ ਪਸ਼ੂ ਬਿਮਾਰ ਹੁੰਦੇ ਆ।
ਹਾਂ। ਬਿਮਾਰ ਹੁੰਦੇ ਨਾ। ਹੂੰ। ਇਹ ਫਿਰ ਜਿਵੇਂ ਤੁਸੀਂ ਦਵਾਈਆਂ ਬਣਾਉਂਦੇ ਹੋ, ਇਲਾਜ ਕਰਦੇ ਹੋ, ਇਹ ਇਲਾਜ ਕਰਨਾ ਫਿਰ ਨਾਲ ਨਾਲ ਕਿਵੇਂ ਸਿੱਖ ਲਿਆ ਇਹ ਤੁਸੀਂ?
ਇਹ ਮੈਨੂੰ ਕੋਈ ਟੱਕਰ ਗਿਆ ਸੀ ਮੁਸਲਮਾਨ ਮੰਡੀ ਤੇ।
ਅੱਛਾ ਜੀ।
ਉਹ ਮੈਥੋਂ ਇੱਕ ਝੋਟੇ ਝਾਟੇ ਵੀ ਲੈ ਜਾਂਦਾ ਸੀਗਾ।
ਹਾਂ।
ਤੇ ਉਹ ਮੈਨੂੰ ਕਹਿੰਦਾ ਬਈ, ਮੈਂ ਕਿਹਾ ਯਾਰ ਐਂ ਕਰਕੇ ਯਾਰ ਜੇ ਕੋਈ ਮਾੜਾ ਮੋਟਾ, ਉਹ ਮੈਨੂੰ ਕਹਿੰਦਾ ਵੀ ਅੰਗਰੇਜ਼ੀ ਦੀ ਬੋਤਲ ਲੱਗੂਗੀ।
ਅੱਛਾ।
ਹਾਂ, ਤੂੰ ਅੰਗਰੇਜ਼ੀ ਦੀ ਬੋਤਲ ਚੱਕ ਪਹਿਲਾਂ।
ਹਾਂ।
ਅੰਗਰੇਜ਼ੀ ਦੀ ਉਹ ਜੋ ਬੋਤਲ ਲਈ।
ਹਾਂ।
ਤੇ ਉਹ ਪਊਆ ਕੁ ਪੀਤਾ, ਮੈਨੂੰ ਕਹਿੰਦਾ ਅੱਧੀਆ ਹੀ ਲਾਉਣਾ। ਮੈਂ ਕਿਹਾ ਕੋਈ ਨਹੀਂ, ਉਹ ਲੈ ਲਾਂਗੇ ਪੀ ਲਾ। ਤੇ ਮੈਂ ਵੀ ਨਾਲ ਪੀ ਗਿਆ ਚਲੋ। ਉਹਨੇ ਫਿਰ ਮੈਨੂੰ ਨਾ ਉੱਤੇ ਇਹ ਦੱਸੇ ਆ।
ਹੂੰ।
ਉਹ ਮੈਨੂੰ ਕਹਿੰਦਾ ਕਾਪੀ ਪੈਨ, ਮੈਂ ਤਾਂ ਅਨਪੜ੍ਹ ਹੀ, ਮੇਰਾ ਊਂ ਚੇਤਾ ਤੁਹਾਨੂੰ ਕਿਹਾ ਜਿਵੇਂ ਕਿ ਚੇਤਾ ਮੇਰਾ ਫੁੱਲ ਹੀ ਸੀ। ਚੇਤਾ ਤੁਸੀਂ ਹੁਣ ਵੀ ਮੈਨੂੰ ਕੋਈ ਗੱਲ ਤੁਸੀਂ ਦੱਸ ਦਿਓ, ਤੁਹਾਡੇ ਦਸਾਂ ਸਾਰਿਆਂ ਨੂੰ ਪੁੱਛ ਕੇ ਤੁਹਾਨੂੰ ਕਹਿ ਦੇਣਾ ਜੀ, ਹਾਂ ਤੁਸੀਂ ਉੱਥੇ ਆਪਣੇ ਕੋਲ ਆਹ ਗੱਲ ਕੀਤੀ। ਮੈਨੂੰ ਕਹਿੰਦਾ ਕਾਪੀ ਕਾਪੀ ਕੂਪੀ ਦੀ ਸ਼ਰਾਬੀ ਦਾ ਕੀ। ਉਹਨੇ ਮੈਨੂੰ ਪੰਜ ਸੱਤ ਨੁਕਤੇ ਐਸੇ ਦਿੱਤੇ।
ਹੂੰ।
ਉਹ ਇਹੋ ਜਿਹੇ 90 ਦੇ ਮਤੀਰੇ ਵਾਂਗੂ ਤਾਰੀ ਜਾਂਦੇ ਆ। ਤੇ ਉਹ ਮੁੜ ਕੇ ਮੈਨੂੰ ਮੁਸਲਮਾਨ ਹੀ ਨਹੀਂ ਆਇਆ ਮੰਡੀ ਤੇ। ਹੁਣ ਵਿਚਾਰਾ ਮਰ ਮੁਰ ਗਿਆ।
ਯਾਨੀ ਜਿੱਥੇ ਪਸ਼ੂਆਂ ਦੀ ਕੋਈ ਗੱਲ ਹੁੰਦੀ ਆ, ਤੁਸੀਂ ਉਹ ਸੁਣ ਕੇ ਫਿਰ ਕੀ ਚੇਤੇ ਰੱਖ ਲੈਂਦੇ।
ਹਾਂ। ਹਾਂ ਹਾਂ, ਉਹ ਚੇਤੇ ਰਹਿ, ਫਿਰ ਚੇਤੇ ਰਹਿ ਗਿਆ।
ਤੇ ਇਹ ਬਾਪੂ ਤੁਹਾਨੂੰ ਕਿਵੇਂ ਪਤਾ ਲੱਗਦਾ, ਜਿਵੇਂ ਕਈ ਮੱਝ ਗਾਂ ਸੂਣ ਵਾਲੀ ਹੁੰਦੀ ਆ, ਤੁਸੀਂ ਦੇਖ ਕੇ ਦੱਸ ਦਿੰਦੇ ਆ ਵੀ ਇੰਨੇ ਦਿਨ ਲਊਗੀ, ਹਲੇ ਨਹੀਂ ਸੂੰਦੀ। ਉਹ ਆਹੋ, ਉਹ
ਤੇ ਤਜਰਬਾ ਹੋ ਜਾਂਦਾ ਹੈ, ਹੈ ਨੀ ਨਾ?
ਦੇਖ ਕੇ ਦੱਸ।
ਹਾਂ, ਉਹਨਾਂ ਦੇ ਜਿਹੜੇ ਵੱਸ ਹੁੰਦੇ ਪਸ਼ੂ ਦੇ, ਉਹ ਦੱਸ ਦਿੰਦੇ। ਕਈਆਂ ਡਾਕਟਰਾਂ ਨੂੰ ਨਹੀਂ ਪਤਾ ਲੱਗਦਾ। ਕਈ ਤਾਂ ਡਾਕਟਰ ਕਹਿੰਦੇ ਕੋਈ ਨਹੀਂ, ਆਪ ਹੀ ਸੂ ਪਊਗੀ। ਤੇ ਜਦੋਂ ਇਹੋ ਜਿਹਾ ਗੜਬੜ ਹੋਵੇ, ਲੱਤ ਵੀ ਕਿਸੇ ਦੀ ਜਾਂ ਧੌਣ ਟੇਢੀ ਆ, ਉਹਨੇ ਆਹ ਇਹ ਤਾਂ ਮੈਂ ਸੂਣਾ ਨਹੀਂ ਗਾ, ਉਹ ਫਿਰ ਸੂਊਗੀ।
ਧੱਕੇ ਨਾਲ ਉਹ ਸੂਣਾ ਪੈਂਦਾ ਪਸ਼ੂ।
ਹੂੰ।
ਤੇ ਉਹ ਕਈ ਤਾਂ ਡਾਕਟਰ ਤੇ ਨਹੀਂ ਪੱਛਦੀ, ਤੇ ਆਪਾਂ ਤਾਂ ਕੋਈ ਕੇਸ ਅੜਿਆ ਨਹੀਂ ਇਹ।
ਅੱਛਾ, ਅਜੇ ਤੱਕ ਕੋਈ ਵੀ?
ਹਾਂ, ਪੂਰਾ ਜਾਣੀ ਨੌਲੇਜ ਨਾਲ ਦੇਖਣਾ ਪਹਿਲਾਂ।
ਹੂੰ।
ਹੁਣ ਕਈ ਡਾਕਟਰ ਹੁੰਦੇ ਆ ਆਪਣੇ ਇੱਥੇ ਮੱਲਿਆਂ ਨੇ ਆ, ਬਰਾਗੀ ਲਾਲ ਹੁੰਦਾ ਸੀ, ਬਹੁਤ ਚਿਰ ਦੀ ਗੱਲ ਆ ਇਹ।
ਹੂੰ।
ਇਹ ਇੱਥੇ ਭੋਲੂ ਪ੍ਰਧਾਨ ਕੀ ਮੈਂਹ ਸੀਗੀ ਕਾਕੇ ਕੂਤੇ ਤੇ।
ਅੱਛਾ ਜੀ।
ਤੇ ਉਹ ਤੇ ਕਟਰੂ ਦੀ ਕਿਤੇ ਪੂਛ ਐ ਤਾਂ ਲੱਗੀ ਸੀਗੀ ਮੁੜ ਕੇ ਸੀ ਪਿੱਠ।
ਅੱਛਾ।
ਜੋ ਪਿੱਠ ਸੀ ਤੇ ਉਹ ਬਹੁਤ ਉਹਨੇ ਖੋਜਿਆ, ਉਹ ਆਪਦੇ ਨੇ ਹੱਥ ਮਾਰੇ ਵੀ ਮੈਂ ਬੂਸ ਭਾਲਾਂ।
ਹਾਂ। ਉਹ ਬੈਕ ਸਾਈਡ ਸੀ, ਹਾਂ।
ਹੁਣ ਬੂਸ ਹੋਵੇ ਤਾਂ ਲੱਭੇ। ਹਾਂ, ਤੇ ਉਹਨੂੰ ਲੱਭੀ ਨਾ, ਲੱਭਣੀ ਕੀ ਸੀ, ਬੂਸ ਤਾਂ ਹੁਣ ਮੂਹਰੇ। ਉਹਨਾਂ ਦਾ ਕੈਪਟਨ ਸੀਗਾ, ਉਹ ਕਹਿੰਦਾ ਯਾਰ ਇਹ ਤੂੰ ਕਿੱਥੇ ਲੋਟ ਨਹੀਂ, ਕਹਿੰਦਾ ਮਾਮੂ ਨੂੰ ਤੁਸੀਂ ਲਿਆਓ ਸੱਦ।
ਹੂੰ।
ਉਹ ਜੀ ਚਲੋ ਮੈਨੂੰ ਲੈ ਗਏ, ਜਦੋਂ ਮੈਨੂੰ ਲੈ ਗਏ ਤੇ ਉਹ ਮੈਂ ਜਦੋਂ ਜਾ ਕੇ ਦੇਖਿਆ, ਮੈਂ ਕਿਹਾ ਡਾਕਟਰ ਕੀ ਗੱਲ, ਮੈਂ ਤੈਨੂੰ ਬੂਸ ਬਾਸ ਲੱਭੀ ਨਹੀਂ? ਕਹਿੰਦਾ ਨਹੀਂ। ਮੈਂ ਪੂਛ ਵੀ ਨਹੀਂ ਲੱਭੀ। ਉਹ ਫੇਰ ਮੰਨ ਗਿਆ, ਕਹਿੰਦਾ ਵੀ ਪਿੱਠ ਹੋਊ।
ਹੂੰ।
ਮੈਂ ਕਿਹਾ ਹਾਂ ਪਿੱਠ।
ਫੇਰ ਯਾਦ ਆਇਆ ਉਹਨੂੰ।
ਹਾਂ, ਉਹ ਕਿਤੇ ਕਮਰੋੜ ਦੇ ਤਾਂ ਸੀ, ਪਾਸੇ ਭਾਲਦਾ ਰਿਹਾ।
ਅੱਛਾ।
ਇਹ ਮੱਝ ਮੈਂ ਸਵਾਈ।
ਹੂੰ। ਕਈ ਪਸ਼ੂ ਜਿਵੇਂ ਔਖੇ ਸੂੰਦੇ ਆ, ਉਹ ਕੀ ਹੋ ਜਾਂਦਾ ਵੀ ਕਟਰੂ ਕੋਈ ਵਿੰਗਾ ਟੇਢਾ ਹੋ ਜਾਂਦਾ, ਕੀ ਹੁੰਦਾ?
ਹਾਂ, ਔਰ ਹੁੰਦੀ ਹੈ ਕੋਈ ਨਾ ਕੋਈ ਔਰ ਕਰਕੇ ਔਖੇ ਹੁੰਦੇ।
ਔਰ ਕੀ ਮਤਲਬ?
ਔਰ ਵੀ ਆਮਦਨੀ ਡਿਫੈਕਟ ਪਿਆ ਹੁੰਦਾ ਅੰਦਰ।
ਇਹ ਤੁਹਾਡੀ ਪੁਰਾਣੀ ਭਾਸ਼ਾ ਅੱਜ ਕੱਲ੍ਹ ਮੁੰਡਿਆਂ ਨੂੰ ਪਤਾ ਨਹੀਂ ਨਾ ਵੀ ਔਰ ਕੀ ਆ, ਔਲਾ ਕੀ ਆ, ਹਨਾ? ਇਹ ਵੀ ਦੱਸ ਦਿਓ ਨਾਲ ਦੀ ਨਾਲ ਵੀ ਔਲਾ ਕੀ ਹੁੰਦੀ ਹੈ।
ਔਲਾ ਤਾਂ ਵੀ ਔਰ ਪਈ ਆ ਪਸ਼ੂ ਨੂੰ, ਔਲਾ ਜਿਹਾ ਆਪਾਂ ਨੂੰ ਨਹੀਂ ਹੁੰਦਾ ਵੀ, ਸਮਝੇ ਨਾ?
ਅੱਛਾ।
ਆਪਾਂ ਔਲਾ ਕਹਿ ਦਿੰਦੇ ਅਸੀਂ।
ਹਾਂ।
ਤੇ ਕਈ ਕਹਿਣਗੇ ਔਰ ਪਈ ਵੀ ਆ।
ਹੂੰ।
ਇੰਨਾ ਹੀ ਹੈ ਫਰਕ।
ਠੀਕ ਆ।
ਹੋਰ ਨਹੀਂ ਗੱਲ।
ਅੱਛਾ, ਜਿਵੇਂ ਔਖੇ ਸੂੰਦੇ ਪਸ਼ੂ, ਕਈ ਵਾਰੀ ਵਿੰਗਾ ਟੇਢਾ
ਹਾਂ, ਉਹ ਤਾਂ ਫਿਰ ਸਵਾਉਣਾ ਹੀ ਪੈਂਦਾ।
ਅੱਛਾ।
ਹਾਂ, ਜੇ ਨਾ ਸਵਾਵਾਂਗੇ ਉਹ ਕੱਟੂ ਦੇ ਜੇ 3 ਘੰਟੇ ਉੱਤੇ ਲੰਘ ਗਏ ਫਰੀ ਦੇ ਤੇ ਕੱਟੂ ਦੇ ਮੂੰਹ 'ਚ ਪਾਣੀ ਪੈ ਜਾਂਦਾ, ਕੱਟੂ ਮਰਿਆ ਫੇਰ ਕੱਢਣਾ ਪੈਂਦਾ, ਫੁੱਲਿਆ ਫੇਰ ਕੱਢਣਾ ਔਖਾ ਹੋ ਜਾਂਦਾ।
ਹੂੰ। ਫੇਰ ਜ਼ਿਆਦਾ ਔਖਾ ਹੋ ਜਾਂਦਾ।
ਇਹ ਤਾਂ ਘੰਟਾ ਕੁ ਦੇਖੇ ਕੋਈ ਵੀ ਆ, ਜੇ ਘੰਟੇ 'ਚ ਸੂੰਦੀ ਸੂੰਦੀ ਨਹੀਂ, ਘੰਟੇ ਦੇ ਅੰਦਰ ਅੰਦਰ ਵਿਖਾ ਲਿਓ, ਚਾਹੇ ਮੈਂ ਆਪਣੇ ਵਰਗਿਆਂ ਨੂੰ ਵਿਖਾ ਲੇ ਤੇ ਹੋਰ ਡਾਕਟਰ ਨੂੰ ਵਿਖਾ ਲੇ।
ਹੂੰ। ਜਾਣੀ
ਯਾਨੀ 3 ਘੰਟੇ ਨਹੀਂ ਲੱਗਣੇ ਚਾਹੀਦੇ।
ਪਸ਼ੂ ਨੂੰ ਘੰਟਾ ਤਾਂ ਪੱਕਾ ਦਿਓ ਆਪੇ।
ਹਾਂ, ਘੰਟੇ ਦਾ ਕੋਈ ਘੰਟੇ 'ਚ ਨਹੀਂ ਕੋਈ ਖਾਸ ਵਿਗੜਦਾ। ਜੇ ਹੁਣ ਆਪਾਂ 3-4 ਘੰਟੇ ਗੌਰ ਹੀ ਨਾ ਕੀਤੀ, ਇਹ ਨਹੀਂ, ਫੇਰ ਉਹ ਪਸ਼ੂ ਸਹੀ ਕੱਟੂ ਅੰਦਰ ਮਰ ਜਾਂਦਾ।
ਫੇਰ ਵਿਗੜਿਆ। ਅੱਛਾ, ਹੁਣ ਇਹ ਦੱਸੋ ਵੀ ਝੋਟਿਆਂ ਤੋਂ ਜਿਹੜਾ ਮੁਨਾਫਾ ਤੁਹਾਨੂੰ ਕਿਵੇਂ ਕਿਵੇਂ ਆਉਂਦਾ? ਪਹਿਲਾਂ ਜਿਵੇਂ ਤੁਸੀਂ ਦੱਸਿਆ ਸੀ, ਇੱਕ ਤਾਂ ਵੇਚਦੇ ਵੀ ਹੋ ਇਹਨਾਂ ਨੂੰ, ਕਿੰਨੇ ਕੁ ਦੇ ਵਿਕ ਜਾਂਦੇ ਆ ਫਿਰ ਇਹ?
ਇਹ ਵਿਕਦੇ, ਇਹ ਜਾਤਾਂ ਵਿਕਦੀਆਂ, ਜੇ ਤਾਂ ਜਾਤ ਚੰਗੀ ਆ।
ਚੰਗੀ ਨਸਲ।
ਹਾਂ, ਫੇਰ ਤਾਂ ਲੱਖੋਂ ਤਾਂਹ ਜਾਂਦਾ।
ਅੱਛਾ।
ਤੇ ਨਹੀਂ ਨਾ ਵੀ 50-60 ਦਾ 70 ਦਾ ਹੀ ਰਹਿੰਦਾ ਜੇ ਬਣਾਉਣਾ ਤਾਂ।
ਤੁਸੀਂ ਕਿੰਨੇ ਕੁ ਦੇ ਵੇਚ ਦਿੰਦੇ ਹੋ ਫਿਰ?
ਮੈਂ ਆਪਾਂ ਅਗਲਾ ਵੇਚਿਆ 1.5 ਲੱਖ ਦਾ।
1.5 ਲੱਖ ਦਾ ਝੋਟਾ ਵੀ?
ਹਾਂ, ਇਹਦਾ 1.25 ਦਿੰਦੇ ਸੀ।
ਅੱਛਾ।
ਤੇ ਉਹ ਹਜੇ ਕੱਟਾ ਅੰਨੀ ਦੀ ਦਾ ਵੀ ਦਾ ਅੱਛੀ ਅੱਛੀ ਦਿੰਦੇ ਸੀ ਸੋਹਣੀ।
ਅੱਛਾ।
ਇਹ ਮੈਂ ਕਿਹਾ ਜੇ ਵੇਚਣੀ ਜੀ।
ਮੇਲਿਆਂ ਤੇ ਵੀ ਲੈ ਕੇ ਜਾਂਦੇ ਹੋ ਫਿਰ?
ਹਾਂ, ਨਾ ਮੇਲਿਆਂ ਤੋਂ ਘੁਮਾਉਣ ਜਾਂਦਾ ਹੁੰਦਾ, ਐ ਨਹੀਂ ਜਗਰਾਉਂ ਤੇ ਹੋਰ ਨਹੀਂ।
ਅੱਛਾ, ਗੇੜਾ ਹੀ ਕਢਾਉਂਦੇ ਬਸ।
ਹਾਂ, ਕਾਟ ਹੁੰਦੇ ਸਪਾਈ ਕਾਟ ਉੱਥੇ ਲੈ ਲੈਂਦੇ ਆ, ਅਗਲਾ ਫਿਰ ਮੱਝਾਂ ਲਿਆਉਂਦੇ ਆ।
ਹਾਂ।
ਐਂ ਕਰਕੇ ਫਿਰ ਉੱਥੇ ਮੰਡੀ 'ਚ ਲੈ ਗਏ। ਹੁਣ ਵੀ ਕਾਟ ਛਪਾਉਣੇ ਆ ਦੋਨਾਂ ਦੇ ਕੱਟੇ ਹੁੰਦੇ, ਤੇ ਉਹ ਪੁਰਾਣੇ ਵਾਲੇ ਦੇ ਹਜੇ ਹੈਗੇ ਸੀਗੇ, ਤੇ ਹੁਣ ਇਹਨਾਂ ਦੇ ਹੋਰ ਛਪਾਵਾਂ।
ਜਾਣੀ ਪਸ਼ੂ ਪਾਲ ਕੇ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਕੀਤਾ, ਜੋ ਜੋੜਿਆ ਪਸ਼ੂਆਂ ਨਾਲ ਹੀ ਜੋੜਿਆ।
ਹਾਂ, ਵਧੀਆ ਜੀ, ਐਂ ਕਰਦੇ ਆ, ਐਵੇਂ ਆਪਾਂ ਕਹਿ ਦਈਏ।
ਆਹੋ ਜੀ, ਕਿਸੇ ਦਾ ਦੇਵਾ ਨਹੀਂ ਕੁਛ, ਆਪਦੀ ਨੀਂਦ ਸੌਂਦੇ ਆਪ ਜੀ ਉੱਠਦੇ ਆ। ਪਊਆ ਖੰਡ ਲਾ ਵੀ ਲਈ ਰਾਤ ਨੂੰ, ਇਹ ਗੱਲ ਠੀਕ ਆ। ਆਹੋ।
ਫਿਰ ਹੁਣ ਜਿਵੇਂ ਤੁਹਾਡੀ ਉਮਰ ਹੁਣ 72 ਸਾਲ ਦੀ ਹੋ ਗਈ, ਇੰਨੀ ਉਮਰ 'ਚ ਆਪ ਹੀ ਕੰਮ ਕਰਦੇ ਹੋ ਸਾਰਾ?
ਆਪ ਮੈਂ ਕਹਿੰਦਾ ਮੈਨੂੰ ਪੱਠੇ ਦੋ ਜਣੇ ਜਿੰਨੇ ਦੋ ਨੇ ਚੱਕਣੇ ਆ ਪੱਠੇ, ਮੈਂ ਗੋਡਿਆਂ ਤੇ ਧਰ ਕੇ ਸਾਈਕਲ ਤੇ ਚਿੱਦੀ ਹੁੰਦਾ ਅਤੇ ਪਰ ਮੇਰੇ ਕੋਲ ਛੇ ਆ।
6 ਪਸ਼ੂ ਆ।
ਛੇ ਪਸ਼ੂ, ਦੋ ਦੋ ਤਿੰਨਾਂ ਨਾਲ ਛੱਡ ਦਿੰਦਾ ਮੈਂ।
ਇਕੱਲੇ ਲਿਜਾ ਦਿੰਦੇ ਹੋ ਛੇਆਂ ਨੂੰ?
ਹਾਂ ਹਾਂ, ਵਿੱਚ ਰਿਕਾਰਡ ਦਾਣਾ ਬਾਹਲਾ ਬਾਹਲੀ ਪਾਈ ਜਾਂਦਾ ਕਿਸੇ ਉਹਦੇ ਸੁੱਕੀ ਤੂੜੀ ਪਾ ਕੇ ਸਿੱਟੀ ਚਲੋ, ਉਹਨਾਂ ਨੇ ਕੀ ਖਾਣੀ ਹੈ।
ਅੱਛਾ। ਹੂੰ। ਜਿਹੜੇ ਪਸ਼ੂ ਹੁੰਦੇ ਇਹਨਾਂ ਦਾ ਫਿਰ ਗੇੜਾ ਕਢਾਉਣਾ ਵੀ ਜ਼ਰੂਰੀ ਆ।
ਹਾਂ, ਜੇ ਹੁਣ ਲਿੱਕੇ ਕੱਟੇ ਮੈਂ ਹੁਣ ਲਿਆਂਦੇ ਕਰਕੇ ਮੈਂ ਤਾਂ ਨਹੀਂ ਛੱਡਦਾ। ਦਸਾਂ 15 ਨੂੰ ਨੱਥਾਂ ਪਾ ਕੇ ਆਹ ਗਰਾਊਂਡ ਸਵੇਰ ਘੁੰਮਣ ਨੂੰ ਖਾਤਰ ਹੀ ਆ। ਆਹ ਭਜਾਏ ਵੀ ਸੀ ਮੇਰੀ ਇਹ ਜੋ ਹੁਣ ਮਹੀਆਂ ਤੇ ਲੱਗ ਗਏ ਯਾਰ, ਮਹੀਆਂ ਨੂੰ ਭੱਜਦੇ।
ਅੱਛਾ।
ਇਹ ਫਿਰ ਹਟਾਤੇ ਹੁਣ। ਹੁਣ ਉਹ ਛੱਪੜ ਲੈ ਜਾਈਦੇ ਆ।
ਛੱਪੜ ਤੇ ਨਵਾਉਣ ਲੈ ਕੇ ਜਾਂਦੇ?
ਹਾਂ ਹਾਂ, ਛੱਪੜ ਲੈ ਕੇ ਜਾਣੇ।
ਪੱਕੇ ਹੀ ਆ ਉਹ ਡੇਲੀ ਦਾ?
ਛੱਪੜ ਤੇ ਸਰਦਾਰੀ ਆ, ਖੁੱਲ੍ਹਾ ਤਾਮ ਆ।
ਹੂੰ।
ਛੱਪੜ ਵੀ ਆਪਣਾ ਵੈਸੇ ਬਹੁਤ ਸਰੋਵਰ ਵਰਗਾ ਹੋਇਆ ਪਿਆ ਹੁਣ ਤਾਂ, ਕੋਈ ਗੰਦ ਨਹੀਂ ਪੈ ਲੈਣੀ। ਹਾਂ।
ਉਹ ਉੱਥੇ ਲੈ ਕੇ ਜਾਂਦੇ ਹੋ ਪੱਕਾ?
ਹਾਂ।
ਯਾਨੀ ਪਸ਼ੂਆਂ ਨੇ ਜ਼ਿੰਦਗੀ ਤੁਹਾਡੀ 'ਚ ਵਧੀਆ ਰੰਗ ਲਿਆਂਦਾ।
ਹਾਂ, ਪਸ਼ੂਆਂ ਛੋੜਤੀ, ਪਸ਼ੂਆਂ 'ਚ ਜਿੰਨਾ ਮਰਜ਼ੀ ਢਿੱਲਾ ਮੱਠਾ ਹੁੰਦਾ ਕੇਰਾਂ ਮੈਂ ਦੇਖਣੇ ਦੇਖਣੇ ਪਸ਼ੂਆਂ ਨੂੰ ਕੀ ਕੀਤਾ ਕੀ ਨਹੀਂ।
ਅੱਛਾ।
ਤੇ ਹੁਣ ਮੈਂ ਊਂ ਤਾਂ ਠਹਿਰਤਾ, ਉਹ 2 ਕੁ ਮਹੀਨੇ ਹੋ ਗਏ ਦੁਬਾਰਾ ਢਿੱਲਾ ਹੋ ਗਿਆ।
ਤਾਂ ਵੀ ਪਸ਼ੂਆਂ ਦੇ ਵੱਲ।
ਹਾਂ, ਪਸ਼ੂਆਂ ਦੇ ਆਏ ਨੇ, ਜਵਾਕਾਂ ਤਾਂ ਨਹੀਂ ਛੱਡਣੇ ਪਸ਼ੂ, ਜਵਾਕਾਂ ਨੂੰ ਕੀ ਪਤਾ ਕੀ ਕਰਨਾ ਕੀ ਨਹੀਂ, ਪੱਠੇ ਪਾਉਣੇ ਕਿਵੇਂ ਨੇ, ਆਪ ਸ਼ੌਂਕ ਨਾਲ।
ਹੁਣ ਜਿਵੇਂ ਪਸ਼ੂ ਲੋਕੀ ਘਟਾਉਂਦੇ ਜਾਂਦੇ ਆ, ਪੈਕਟਾਂ ਵਾਲਾ ਦੁੱਧ ਹੋ ਗਿਆ, ਉਹ ਹੋ ਗਿਆ।
ਆਪਾਂ ਦੁੱਧ ਤੋਂ ਕਿਹੜਾ ਆਪਣਾ ਆਪਣਾ ਦਾਰੂ ਚੰਗੀ ਮਿਲੀ ਜਾਵੇ ਠੇਕਿਓ ਵਧੀਆ। ਆਹੋ, ਦੁੱਧ ਤਾਂ ਹੁਣ ਆਪਣੇ ਘਰੇ ਗਾਈਆਂ ਦੋ ਆ।
ਤੁਹਾਡੇ ਹੈਗੇ ਆ?
ਹਾਂ, ਤੇ ਆਪਾਂ ਘਰੇ ਬਚ ਦੁੱਧ ਉਹਨਾਂ ਜੇ ਵਾਧੂ ਹੈ ਤਾਂ ਪੂਰਾ ਇੱਕ ਟਾਈਮ ਪਾ ਲਈ ਨਹੀਂ, ਬਾਕੀ ਵਿੱਚ ਦਹੀਂ ਆਮ ਕਰੀ ਲੈਣੇ ਪੜਨ।
ਅੱਛਾ, ਠੀਕ ਹੈ। ਤਾਂ ਆਪਾਂ ਗੱਲਬਾਤ ਕੀਤੀ ਹੈ ਬਾਪੂ ਹੁਣਾਂ ਨਾਲ, ਜਿਹੜੇ ਕਿ ਪਿੰਡਾਂ ਦੀ ਜਮਾਂ ਦੇਸੀ ਜ਼ਿੰਦਗੀ ਜਿਉਂਦੇ ਨੇ, ਪਸ਼ੂ ਰੱਖਦੇ ਨੇ ਤੇ ਪਸ਼ੂ ਇਕੱਲੇ ਰੱਖਦੇ ਨਹੀਂ, ਉਹਨਾਂ ਬਾਰੇ ਉਹਨਾਂ ਨੂੰ ਸਾਰਾ ਗਿਆਨ ਵੀ ਆ, ਕਿਹੜੇ ਪਸ਼ੂ ਨੂੰ ਕੀ ਬਿਮਾਰੀ ਹੈ, ਕਿਵੇਂ ਠੀਕ ਹੋਊ, ਦਵਾਈਆਂ ਵੀ ਬਣਾ ਲੈਂਦੇ ਨੇ ਤੇ ਚੰਗੀ ਨਸਲ ਦੇ ਝੋਟੇ ਪਾਲ ਕੇ ਉਹਨਾਂ ਨੂੰ ਵੇਚਦੇ ਨੇ। ਅੱਜ ਕੱਲ੍ਹ ਜਿਵੇਂ ਹੁਣ ਟੀਕਿਆਂ ਦਾ ਰਿਵਾਜ ਆ ਕਿ ਜੇਕਰ ਅਸੀਂ ਮੱਝਾਂ ਦੇ ਟੀਕਾ ਭਰਾ ਦਿਓ, ਉਹਨਾਂ ਤੋਂ ਬੱਚੇ ਲੈਂਦੇ ਨੇ, ਪਰ ਇਹ ਦੇਸੀ ਤਰੀਕੇ ਨਾਲ ਜਿਵੇਂ ਆਮ ਪਿੰਡਾਂ 'ਚ ਕਹਿ ਦਿੰਦੇ ਪਸ਼ੂ ਲਵਾਉਣ ਜਾਂਦੇ ਆ, ਉਵੇਂ ਪਸ਼ੂ ਲਾਉਂਦੇ ਨੇ ਉਹਨਾਂ ਦੇ ਝੋਟੇ ਤੇ ਵਧੀਆ ਨਸਲ ਦੇ ਜਿਹੜੇ ਝੋਟੇ ਰੱਖ ਕੇ ਇਹ ਪਿੰਡਾਂ ਦੀ ਉਹ ਜ਼ਿੰਦਗੀ ਅੱਗੇ ਲੈ ਕੇ ਆ ਰਹੇ ਨੇ, ਜਿਹੜੀ ਕਿ ਸਾਡੀ ਦੇਸੀ ਜ਼ਿੰਦਗੀ ਆ, ਜਿਹਦੇ ਵਿੱਚ ਬਿਮਾਰੀਆਂ ਠਮਾਰੀਆਂ ਬਹੁਤ ਦੂਰ ਆ। ਤਾਂ ਕਿਵੇਂ ਲੱਗੀਆਂ ਬਾਪੂ ਦੀਆਂ ਗੱਲਾਂ, ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।